Jai Baba Khetarpal ji। ਅੱਜ ਤੱਕ ਮੈਂ ਕਦੀ ਨਹੀਂ ਬੋਲਿਆ ਕਿ ਮੇਰੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਪਰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਆਹ ਵੀਡੀਓ ਜ਼ਰੂਰ ਸ਼ੇਅਰ ਕਰਨੀ ਤੁਸੀਂ। ਅਕਸਰ ਹੀ ਮੈਂ ਸੁਣਦਾ ਵਾਂ ਬਾਬਿਆਂ ਦੇ ਕੋਲੋਂ, ਉਹ ਵੀ ਕੋਈ ਬਗਾਨੇ ਨਹੀਂ, ਜਿਹੜੇ ਆਪਣੇ ਜਿਹੜੇ ਖੇਤਪਾਲ ਬਾਪੂ ਜੀ ਨੂੰ ਮੰਨਦੇ ਆ, ਪਰ ਪਤਾ ਦੀਵਾਨੀ ਦਾ ਨਹੀਂ ਉਹਨਾਂ ਨੂੰ, ਚਵਾਨੀ ਦਾ ਪਤਾ ਨਹੀਂ ਆ। ਲੋਕਾਂ ਨੂੰ ਭਲਾ ਕੀ ਗੁੰਮਰਾਹ ਕਰਦੇ, ਝੂਠ ਮਾਰਦੇ ਆ ਕਿ ਤੇਰੇ ਪਿੱਛੇ ਤੇ ਖੇਤਰਪਾਲ ਬਾਬਾ ਕੀਲ ਕੇ ਕਿਸੇ ਨੇ ਲਾਇਆ ਹੈ। ਪਰ ਮੈਂ ਕਹਿੰਦਾ ਪਾਗਲੋ, ਖੇਤਰਪਾਲ ਬਾਪੂ ਕਿਸੇ ਦੇ ਕੀਲਾਂ ਦੇ ਵਿੱਚ ਆਉਣ ਵਾਲੇ ਨਹੀਂ ਆ। ਉਹਨਾਂ ਦੀ ਬੰਦਗੀ ਵੱਲੇ ਧਿਆਨ ਮਾਰੋ, ਉਹਨਾਂ ਦੀ ਇਬਾਦਤ, ਉਹਨਾਂ ਦੀ ਭਗਤੀ ਬਾਰੇ ਧਿਆਨ ਮਾਰੋ ਕਿ ਇਬਾਦਤ ਕਿੰਨੀ ਹੈ। ਪੰਜ ਸੌ ਸਾਲ ਬੰਦਗੀ ਕੀਤੀ ਏ ਉਹਨਾਂ ਨੇ ਇੱਕ ਲੱਤ ਤੇ ਖਲੋ ਕੇ, ਅੰਗੂਠੇ ਦੇ ਸਹਾਰੇ ਤੇ ਪੰਜ ਸੌ ਸਾਲ। ਤੇ ਤੁਸੀਂ ਪੰਜ ਦਿਨ ਨਹੀਂ ਬੰਦਗੀ ਕਰ ਸਕਦੇ ਸੱਚੀ ਆਤਮਾ ਦੇ ਨਾਲ। ਸਾਡਾ ਧਿਆਨ ਤੇ ਕਿਹਦੇ ਵੱਲੇ ਹੁੰਦਾ ਹੈ? ਪੈਸੇ ਵੱਲੇ ਹੁੰਦਾ ਹੈ। ਦੇ ਦੇ ਪੰਜ ਹਜ਼ਾਰ ਰੁਪਈਆ ਫੇਰ ਤੇਰਾ ਕੰਮ ਬਣਾ, ਦੇ ਦੇ ਗਿਆਰਾਂ ਹਜ਼ਾਰ ਰੁਪਈਆ ਫੇਰ ਤੇਰੇ ਪੁੱਤ ਨੇ ਸਹੀ ਹੋਣਾ, ਦੇ ਦੇ ਇੱਕੀ ਹਜ਼ਾਰ ਰੁਪਈਆ ਤੇਰੇ ਘਰੇ ਹਵਨ ਕਰਾਂਗੇ ਫੇਰ ਤੇਰਾ ਪਰਿਵਾਰ ਘਰ ਸੌਖਾ ਹੋਊਗਾ, ਫੇਰ ਤੇਰੇ ਘਰੇ ਖੁਸ਼ੀਆਂ ਨੇ ਆਉਣਾ। ਅਸੀਂ ਤਾਂ ਲਾਲਚੀ ਲੋਕ ਆ। ਖੇਤਰਪਾਲ ਬਾਪੂ ਜੀ ਨੇ ਤੇ ਕਿਸੇ ਦਾ ਲਾਲਚ ਵੀ ਨਹੀਂ ਕੀਤਾ। ਉਹਨਾਂ ਨੇ ਸੱਚੀ ਸ਼ਰਧਾ, ਭਾਵਨਾ, ਲਗਨ ਦੇ ਨਾਲ ਉਸ ਪ੍ਰਭੂ ਨਿਰੰਕਾਰ ਦੀ ਬੰਦਗੀ, ਇਬਾਦਤ, ਭਗਤੀ ਕੀਤੀ ਹੈ। ਐਡੇ ਐਡੇ ਵੱਡੇ ਵਰਦਾਨ ਲਏ ਆ, ਐਡੀਆਂ ਵੱਡੀਆਂ ਸ਼ਕਤੀਆਂ ਪ੍ਰਾਪਤ ਕੀਤੀਆਂ। ਨਾ ਝੂਠ ਮਾਰਿਆ ਕਰੋ ਪਾਗਲੋ ਲੋਕੋ, ਨਾ ਝੂਠ ਮਾਰਿਆ ਕਰੋ, ਨਾ ਝੂਠ ਬੋਲਿਆ ਕਰੋ। ਖੇਤਰਪਾਲ ਬਾਪੂ ਜੀ ਦੀ ਸ਼ਕਤੀ ਏ, ਉਹ ਤੇਰੇ ਹੱਥ ਲੱਗਣ ਅਸਮਾਨ ਨੂੰ, ਤੇਰੇ ਪੈਰਾਂ ਹੇਠ ਪਤਾਲ, ਉਹ ਤੇਥੋਂ ਡਰਦਾ ਜਾਦੂ ਬੰਗਾਲ ਦਾ ਤੇ ਤੂੰ ਕਾਲਾਂ ਦਾ ਮਹਾਕਾਲ। ਖੇਤਰਪਾਲ ਬਾਪੂ ਜੀ ਨੂੰ ਕਿਹੜਾ ਕੀਲ ਦੇ ਵਿੱਚ ਲਿਆ ਸਕਦਾ ਹੈ? ਕੋਈ ਕੀਲ ਕੇ ਪਿੱਛੇ ਨਹੀਂ ਲਾ ਸਕਦਾ। ਆ ਮੈਂ ਛਾਤੀ ਤੇ ਹੱਥ ਮਾਰ ਕੇ ਕਹਿਣਾ, ਜੇ ਤੁਹਾਡੇ ਵਿੱਚ ਕੋਈ ਪਾਵਰ ਹੈ, ਜੇ ਕੋਈ ਸ਼ਕਤੀ ਹੈ, ਮੇਰੇ ਪਿੱਛੇ ਲਾਓ ਖੇਤਰਪਾਲ ਬਾਪੂ। ਮੈਂ ਤੇ ਤਰਸ ਰਿਹਾ ਬਾਪੂ ਨੂੰ, ਮੈਨੂੰ ਤੇ ਸੁਪਨਾ ਵੀ ਨਹੀਂ ਆ ਰਿਹਾ ਬਾਪੂ ਦਾ। ਮੈਂ ਤੇ ਨੱਕ ਗੋਡੇ ਰਗੜਦਾ ਰਹਿਣਾ ਉਹਦੇ ਚਰਨਾਂ ਦੇ ਵਿੱਚ ਕਿ ਬਾਪੂ ਮੈਨੂੰ ਸੁਪਨੇ ਦੇ ਵਿੱਚ ਹੀ ਮਿਲ ਪਵੇ। ਆਓ, ਜੇ ਤੁਹਾਡੇ ਵਿੱਚ ਕੋਈ ਪਾਵਰ ਹੈ, ਤੁਹਾਡੇ ਵਿੱਚ ਕੋਈ ਸ਼ਕਤੀ ਹੈ, ਮੈਂ ਛਾਤੀ ਤੇ ਹੱਥ ਮਾਰ ਕੇ ਕਹਿਣਾ ਕਿ ਮੇਰੇ ਪਿੱਛੇ ਲਾਓ ਖੇਤਰਪਾਲ ਬਾਪੂ ਕੀਲ ਕੇ, ਜਿਹਦੇ ਵਿੱਚ ਹਿੰਮਤ ਆ। ਨਾ ਪਾਪੀਓ ਝੂਠ ਮਾਰਿਆ ਕਰੋ, ਤੁਹਾਡਾ ਹਸ਼ਰ ਬੜਾ ਮਾੜਾ ਹੋਣਾ ਜੀ। ਸੱਚੀ ਤੁਹਾਨੂੰ ਇਹੋ ਜਿਹੀ ਧੱਕ ਲੱਗਣੀ ਆ ਨਾ, ਨਾ ਤੁਸੀਂ ਇਹ ਜਹਾਨ 'ਚ ਰਾਜੀ ਹੋਣਾ ਤੇ ਨਾ ਅਗਲੇ ਜਹਾਨ 'ਚ ਹੀ ਰਾਜੀ ਹੋਣਾ। ਨਾ ਝੂਠ ਮਾਰਿਆ ਕਰੋ। ਅੱਜ ਤੱਕ ਮੈਂ ਆਪਣੀ ਵੀਡੀਓ ਕਦੀ ਨਹੀਂ ਬੋਲਿਆ ਤੁਹਾਨੂੰ ਸ਼ੇਅਰ ਕਰਨ ਲਈ, ਪਰ ਆਹ ਵੀਡੀਓ ਨੂੰ ਜ਼ਰੂਰ ਉਹਨਾਂ ਚੋਰਾਂ, ਉਹਨਾਂ ਠੱਗਾਂ ਤੱਕ ਪਹੁੰਚਾਇਓ ਜਿਹੜੇ ਝੂਠ ਮਾਰਦੇ ਆ। Jai Baba Khetarpal ji. ਬਸ।